ਮੈਂ ਹਰਵਿੰਦਰ ਸਿੰਘ, ਪਿੰਡ ਪੰਜਕੋਹਾ ਜੀ। ਸਾਨੂੰ ਭਗਵੰਤ ਮਾਨ ਸਰਕਾਰ ਤੋਂ ਬਹੁਤ ਆਸ ਸੀਗੀ ਵੀ ਰਜਵਾਹੇ ਪੱਕੇ ਹੋਏ ਆ, ਹਾਂਜੀ, ਵੀ ਸੂਇਆਂ ਦਾ ਪਾਣੀ ਆਊਗਾ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ 5 ਤਰੀਕ ਦਿੱਤੀ ਸੀਗੀ ਭਗਵੰਤ ਮਾਨ ਸਰਕਾਰ ਵੱਲੋਂ ਸੂਇਆਂ 'ਚ ਪਾਣੀ, ਅੱਜ 12 ਤਰੀਕ ਹੋ ਗਈ ਹੈ। ਅੱਜ ਅਸੀਂ ਐਸਡੀਓ ਸਾਹਿਬ ਨੂੰ ਜਾ ਕੇ ਮਿਲੇ ਹਾਂ, ਕੋਈ ਪਾਣੀ ਦਾ ਨੌ ਨਿਸ਼ਾਨ ਨਹੀਂ ਹੈਗਾ। ਹਾਂਜੀ, ਸਰਕਾਰ ਦੇ ਜਿੰਨੇ ਵਾਅਦੇ ਸੀਗੇ ਸਾਰੇ ਫੋਕੇ ਨਿਕਲ ਰਹੇ ਆ। ਕੋਈ ਪਾਣੀ ਸਾਡੇ ਪਿੰਡ ਤੁਪਕਾ ਹੀ ਪਾਣੀ ਦਾ ਨਹੀਂ ਪਹੁੰਚਿਆ ਹੈਗਾ। ਹਾਂਜੀ, ਸਾਰੇ ਬੰਦੇ ਨੇ ਐਪਲੀਕੇਸ਼ਨ ਤੇ ਤਿੰਨ ਪਿੰਡਾਂ ਨੇ, ਪੰਜਕੋਹੇ ਦਿਆਂ ਨੇ, ਗੰਡੂਆਂ ਦਿਆਂ ਨੇ ਯਾਰ ਆਪਣਾ ਭੁੱਚੀ ਦਿਆਂ ਨੇ ਸਾਈਨ ਕਰਕੇ ਦਿੱਤੇ ਆ ਵੀ ਸਾਡੇ ਪਿੰਡ ਤੱਕ ਪਾਣੀ ਨਹੀਂ ਆਇਆ।
ਇਹ ਐਪਲੀਕੇਸ਼ਨ ਕਿਹਨੂੰ ਦਿੱਤੀ ਹੈ ਹੁਣ ਤੁਸੀਂ?
ਇਹ ਐਸਡੀਓ ਸਾਹਿਬ ਨੂੰ ਜੀ।
ਅੱਛਾ ਜੀ।
ਇਹ ਐਸਡੀਓ ਸਾਹਿਬ ਨੂੰ ਦਿੱਤੀ ਹੈ। ਇੱਕ ਉਤਾਰਾ ਇਹਦਾ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ, ਇੱਕ ਸੈਕਟਰੀ ਪੰਜਾਬ ਨੂੰ ਭੇਜਿਆ ਜੀ, ਆਪਣਾ ਕ੍ਰਿਸ਼ਨ ਕੁਮਾਰ ਜੀ ਨੂੰ।
ਫਿਰ ਕੀ ਭਰੋਸਾ ਦਿੱਤਾ ਐਸਡੀਓ ਸਾਹਿਬ ਨੇ ਤੁਹਾਨੂੰ?
ਐਸਡੀਓ ਸਾਹਿਬ ਤਾਂ ਸਾਨੂੰ ਉੱਥੇ ਬੈਠੇ ਕਹਿੰਦੇ ਵੀ ਸੂਏ ਦਾ ਪਾਣੀ ਚੱਲ ਰਿਹਾ ਜੀ।
ਅੱਛਾ ਜੀ।
ਪਰ ਤੁਹਾਨੂੰ ਮੌਜੂਦਾ ਹਾਲਾਤ ਅਸੀਂ ਦਿਖਾਉਂਦੇ ਆ ਵੀ ਪਾਣੀ ਹੈ ਹੀ ਨਹੀਂ ਸੂਏ 'ਚ ਤੁਪਕਾ ਵੀ।
ਅੱਛਾ ਜੀ। ਪਾਣੀ ਬਿਲਕੁਲ ਨਹੀਂ ਹੈਗਾ?
ਪਾਣੀ ਬਿਲਕੁਲ ਨਹੀਂ ਹੈਗਾ ਜੀ, ਪਾਣੀ ਆ ਹੀ ਨਹੀਂ ਰਿਹਾ ਜੀ।
ਹਾਂ।
ਹਾਂਜੀ।
ਅੱਛਾ, ਫਿਰ ਜੇ ਪਾਣੀ ਨਹੀਂ ਆਉਂਦਾ ਹੁਣ ਵੀ ਅੱਜ ਜਾਂ ਨਹੀਂ ਆਉਂਦਾ ਤਾਂ ਨੁਕਸਾਨ ਕਿੰਨਾ ਕੁ ਹੋ ਸਕਦਾ ਤੁਹਾਡਾ ਜੀ?
ਨੁਕਸਾਨ ਤਾਂ ਜੀ ਪਨੀਰੀਆਂ ਪਹਿਲਾਂ ਹੀ ਪੱਕੀਆਂ ਖੜੀਆਂ ਹੈ ਜੀ। ਲਾਉਣ ਦੀ ਤਰੀਕ 5 ਸੀਗੀ, 5 ਤਰੀਕ ਦੇ ਅਸੀਂ ਮਿੰਨਤਾਂ ਕਰਦੇ ਹਾਂ, ਜੇਈ ਦੀਆਂ ਮਿੰਨਤਾਂ ਕਰਦੇ ਹਾਂ, ਕਹਿੰਦੇ ਅੱਜ ਛੱਡਦੇ ਹਾਂ, ਸ਼ਾਮੀ ਛੱਡਦੇ ਹਾਂ, ਸਵੇਰੇ ਛੱਡਦੇ ਹਾਂ ਜੀ। ਸਾਰੀ ਲੇਬਰ ਵਿਹਲੀ ਬੈਠੀ ਹੈ ਜੀ। ਕਹਿੰਦੇ ਆ ਵੀ ਮੋਟਰਾਂ ਬੰਦ ਰੱਖੋ, ਵੱਧ ਤੋਂ ਵੱਧ ਸੂਏ ਦਾ ਪਾਣੀ ਵਰਤੋ। ਸੂਏ ਦਾ ਤਾਂ ਪਾਣੀ ਤਾਂ ਵਰਤਾਂਗੇ ਜੇ ਸੂਆ ਆਊਗਾ ਜੀ।
ਜੇ ਸੂਆ ਆਊਗਾ।
ਹਾਂਜੀ, ਬਾਕੀ ਇੱਕ ਹੋਰ ਗੱਲ ਹੈ, ਜਦੋਂ ਦੇ ਸੂਏ ਪੱਕੇ ਬਣੇ ਆ, ਜਿਹੜਾ ਸੂਏ ਦਾ ਬੈੱਡ ਲੈਵਲ ਸੀਗਾ ਜੀ, ਉਹ ਇਹਨਾਂ ਨੇ ਉੱਚਾ ਚੱਕਣ ਦੀ ਬਜਾਏ ਡਾਊਨ ਕਰਤਾ। ਉੱਥੇ ਤੋਂ ਮਿੱਟੀ ਪੁੱਟ ਕੇ ਪਤਾ ਨਹੀਂ ਇਹਨੇ ਵੇਚਤੀ, ਪਤਾ ਨਹੀਂ ਕੀ ਕੀਤਾ ਹੈ ਮਿੱਟੀ ਦਾ। ਉਹਦੇ ਸੰਬੰਧੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਜਿਹੜਾ ਮੋਘਿਆਂ ਤੇ ਪਾਣੀ ਨਹੀਂ ਚੜ ਰਿਹਾ ਸੂਏ ਦਾ। ਪਿਛਲੇ ਸਾਲ ਵੀ ਸਾਡੇ ਵੱਲੋਂ ਐਸਡੀਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀਆਂ ਸੀਗੀਆਂ, ਉਹ ਵੀ ਨਾਲ ਆ ਲਾ ਦਿਓ ਵਿੱਚ। ਹਾਂਜੀ ਫੋਟੋਆਂ ਵੀ ਹੈਗੀਆਂ, ਪਰ ਪਾਣੀ ਸੂਏ ਤੇ ਕਿਸੇ ਦੀ, ਸਾਰਿਆਂ ਨੇ ਮੋਘਿਆਂ ਤੇ ਮਤਲਬ ਜਿਹੜੀ ਡਾਫ ਹੈ ਉਹ ਬਿਨਾਂ ਮਨਜ਼ੂਰੀ ਤੋਂ ਡਾਫ ਲਾਈ ਹੋਈ ਹੈ, ਸਾਰੀਆਂ ਫੋਟੋਆਂ ਵਿੱਚ ਦਿਖਦੀਆਂ।
ਜੀ।
ਹਾਂਜੀ।
ਅੱਛਾ ਜੀ।
ਬਿਨਾਂ ਮਨਜ਼ੂਰੀ ਤੋਂ ਸਾਰਿਆਂ ਦੀਆਂ ਡਾਫਾਂ ਲਵਾਈਆਂ ਹੋਈਆਂ, ਕੋਈ ਪਾਣੀ ਕਿਸੇ ਦਾ ਵੀ ਇੱਕ ਵੀ ਮੋਘੇ ਤੇ ਪਾਣੀ ਨਹੀਂ ਚੜ ਰਿਹਾ ਜੀ।
ਠੀਕ।
ਮੌਜੂਦਾ ਹਾਲਾਤ ਇਹ ਆ ਅੱਜ ਦੇ। ਪਾਣੀ ਤੋਂ ਸਾਨੂੰ ਸਰਕਾਰ ਤੋਂ ਵੀ ਬਹੁਤ ਉਮੀਦ ਸੀਗੀ, ਹਾਂਜੀ, ਪਰ ਹੁਣ ਪਤਾ ਨਹੀਂ ਵੀ ਕਿਹਦੀ ਕੁਤਾਹੀ ਹੈ, ਅਫਸਰਾਂ ਦੀ ਕੁਤਾਹੀ ਹੈ, ਕੌਣ ਵਿੱਚ ਜ਼ਿੰਮੇਵਾਰ ਹੈ। ਉਹਨਾਂ ਨੂੰ ਵੀ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ ਇਹਨਾਂ ਦੇ ਖਿਲਾਫ, ਤਾਂ ਕਰਕੇ ਜੋ ਕਿਸਾਨਾਂ ਦਾ ਹੱਲ ਹੋ ਸਕੇ।
ਜੀ।